ਕਮਲੇ ਕਰ 'ਤੇ ਯੂ-ਟਿਊਬ ਵਾਲਿਆਂ ਨੇ। ਕਹਾਣੀ ਅੰਮ੍ਰਿਤ ਕੌਰ। "ਤੈਨੂੰ ਇੰਨੀਆਂ ਗੱਲਾਂ ਦਾ ਕਿੱਥੋਂ ਪਤਾ ਲੱਗ ਜਾਂਦਾ ਕੁੜੇ?" ਭਾਨੋ ਨੇ ਦੀਪੋ ਨੂੰ ਪੁੱਛਿਆ। "ਮੁੰਡਾ ਆਵਦਾ ਪੁਰਾਣਾ ਮੋਬਾਈਲ ਦੇ ਗਿਆ, ਉਹਦੇ ਵਿੱਚ ਸਾਰੀਆਂ ਗੱਲਾਂ ਦਾ ਪਤਾ ਲੱਗਦੈ," ਦੀਪੋ ਨੇ ਦੱਸਿਆ। ਬੱਸ ਫਿਰ ਕੀ ਸੀ, ਭਾਨੋ ਕੰਮੋਂ-ਕਾਰੋਂ ਵਿਹਲੀ ਹੋ ਕੇ ਦੀਪੋ ਕੋਲ ਚਲੀ ਜਾਂਦੀ। ਵੈਸੇ ਵੀ ਦੋਵੇਂ ਇੱਕ ਪਿੰਡ ਦੀਆਂ ਸਨ। ਇੱਕ ਦੂਜੀ ਨਾਲ ਮੋਹ ਕਰਦੀਆਂ। ਪੇਕੇ ਜਾਣਾ ਹੁੰਦਾ ਤਾਂ ਇਕੱਠੀਆਂ ਹੀ ਜਾਂਦੀਆਂ, ਇੱਕ ਦੂਜੇ ਦੇ ਕੰਮ ਆਉਂਦੀਆਂ। ਘਰ ਵੀ ਕੋਲ-ਕੋਲ ਸਨ। ਕਈ ਵਾਰ ਉਹਨਾਂ ਦੇ ਘਰ ਵਾਲੇ ਮਜ਼ਾਕ ਵਿੱਚ ਆਖਦੇ, ਜਦੋਂ ਧਰਮਰਾਜ ਲੈਣ ਆਇਆ ਤਾਂ ਆਖਣਗੀਆਂ, "ਖੜ੍ਹ ਜਾ, ਮੈਂ ਨਾਲ ਦੀ ਨੂੰ ਵੀ ਸੱਦ ਲਵਾਂ।" ਭਾਨੋ ਹਰ ਰੋਜ਼ ਦੀਪੋ ਕੋਲ ਚਲੀ ਜਾਂਦੀ। ਉਹਨਾਂ ਨੇ ਆਪਣੇ ਪਿੰਡ ਪੇਕੇ ਵਿਆਹ ਜਾਣਾ ਸੀ, ਇਸ ਲਈ ਮੋਬਾਈਲ 'ਤੇ ਯੂ-ਟਿਊਬ ਖੋਲ੍ਹੀ ਰੱਖਦੀਆਂ। ਜੋ ਚਾਹੁੰਦੀਆਂ ਜਾਣਕਾਰੀ ਮਿਲ ਜਾਂਦੀ। ਭਾਨੋ ਨੂੰ ਮੋਬਾਈਲ ਕਲਪ ਬਿਰਖ ਦੀ ਤਰ੍ਹਾਂ ਜਾਪਣ ਲੱਗਾ। ਇੱਕ ਦਿਨ ਉਸਨੇ ਸੁਣਿਆ ਕਿ 5 ਲੀਟਰ ਪਾਣੀ ਪੀਣ ਨਾਲ ਬੰਦਾ ਤੰਦਰੁਸਤ ਹੋ ਜਾਂਦੈ। ਅਨੇਕਾਂ ਬਿਮਾਰੀਆਂ ਖ਼ਤਮ ਹੋ ਜਾਂਦੀਆਂ ਨੇ। ਉਸਦੇ ਪਤੀ ਭਾਨੇ ਨੂੰ ਵੀ ਦੋ ਕੁ ਦਿਨਾਂ ਤੋਂ ਹਲਕਾ ਜਿਹਾ ਬੁਖ਼ਾਰ ਹੋ ਜਾਂਦਾ ਸੀ। ਬੱਸ ਫਿਰ ਕੀ ਸੀ, ਦੂਜੇ ਦਿਨ ਸਵੇਰੇ-ਸਵੇਰੇ ਹੀ ਪਾਣੀ ਦਾ ਜੱਗ ਭਰਿਆ, ਥੋੜ੍ਹਾ ਗਰਮ ਕਰਕੇ ਪਹਿਲਾਂ ਭਾਨੇ ਨੂੰ ਉਹਦੇ ਫ਼ਾਇਦੇ ਦੱਸੇ, ਫਿਰ ਪਿਆਉਣਾ ਸ਼ੁਰੂ ਕਰ ਦਿੱਤਾ। ਦੋ ਕੁ ਗਲਾਸ ਪੀਣ ਤੋਂ ਬਾਅਦ ਭਾਨੇ ਦਾ ਚਿੱਤ ਘਾਊਂ-ਮਾਊਂ ਹੋਣ ਲੱਗ ਪਿਆ। ਉਸਨੇ ਤਰਲਾ ਜਿਹਾ ਕਰਦਿਆਂ ਆਖਿਆ, "ਬੱਸ ਕਰ ਭਾਨੋ, ਕੀ ਹੋ ਗਿਆ ਤੈਨੂੰ? ਕਿਉਂ ਮੇਰੀ ਜਾਨ ਲੈਣ 'ਤੇ ਤੁਲੀ ਹੋਈ ਏਂ?" "ਮੇਰੀ ਗੱਲ ਧਿਆਨ ਨਾਲ ਸੁਣ, ਬੱਸ ਦੋ-ਤਿੰਨ ਦਿਨਾਂ ਦੀ ਔਖ ਐ, ਫੇਰ ਦੇਖੀਂ ਘੋੜੇ ਵਾਂਗੂੰ ਦੜੰਗੇ ਲਾਉਂਦਾ ਫਿਰੇਂਗਾ," ਭਾਨੋ ਨੇ ਹੌਸਲਾ ਦਿੰਦਿਆਂ ਆਖਿਆ। "ਹਾਏ, ਹਾਏ, ਮੈਂ ਨੀ ਲਾਉਣੇ ਦੜੰਗੇ, ਮੈਂ ਜਿਵੇਂ ਹੈਗਾਂ ਠੀਕ ਆਂ," ਭਾਨੋ ਨੇ ਪਾਣੀ ਦਾ ਗਲਾਸ ਭਰ ਕੇ ਭਾਨੇ ਨੂੰ ਫੜਾਉਂਦਿਆਂ ਕਿਹਾ। "ਲੈ, ਔਖਾ-ਸੌਖਾ ਹੋ ਕੇ ਪੀ ਲੈ, ਬੱਸ ਹੁਣ ਤਾਂ ਇੱਕ ਗਲਾਸ ਰਹਿ ਗਿਆ।" ਭਾਨੇ ਨੇ ਬੱਚਿਆਂ ਵਾਂਗ ਬੁੱਲ੍ਹ ਘੁੱਟ ਲਏ ਅਤੇ ਹੱਥ ਦੇ ਇਸ਼ਾਰੇ ਨਾਲ ਮਰ੍ਹਾਂ ਕਰਨ ਲੱਗਾ। ਪਰ ਭਾਨੋ ਨੂੰ ਵੀ ਪੂਰਾ ਹਿਸਾਬ-ਕਿਤਾਬ ਸੀ। ਜਿਵੇਂ ਬਿਮਾਰ ਕਟਰੂਆਂ ਨੂੰ ਕਾੜ੍ਹਾ ਪਿਆਉਣ ਲਈ ਜਬਾੜੇ ਦੱਬ ਕੇ ਮੂੰਹ ਖੋਲ੍ਹ ਲੈਂਦੀ ਸੀ, ਉਵੇਂ ਭਾਨੇ ਦਾ ਮੂੰਹ ਖੋਲ੍ਹ ਕੇ ਆਖ਼ਰੀ ਗਲਾਸ ਵੀ ਅੱਧਾ ਕੁ ਡੁੱਲ੍ਹਿਆ, ਅੱਧਾ ਕੁ ਭਾਨੇ ਦੇ ਅੰਦਰ। "ਹੁਣ ਡੇਢ-ਦੋ ਘੰਟੇ ਬਾਅਦ ਖਾਣੈ ਕੁਸ਼।" ਭਾਨਾ ਨਿਢਾਲ ਜਿਹਾ ਹੋਇਆ ਪਿਆ ਰਿਹਾ। ਦੱਬੀ ਜਿਹੀ ਆਵਾਜ਼ ਵਿੱਚ ਬੋਲਿਆ, "ਮੈਨੂੰ ਲੱਗਦਾ ਹੁਣ ਸਾਰੀ ਉਮਰ ਨੀ ਭੁੱਖ ਲੱਗਦੀ ਮੈਨੂੰ, ਜੋ ਅੰਦਰ ਐ ਉਹ ਵੀ ਬਾਹਰ ਨੂੰ ਆਉਣ ਲੱਗਿਆ। ਨਾਲੇ ਮੈਂ ਹੁਣ ਇੱਕ ਹੋਰ ਨੁਸਖ਼ਾ ਸਿੱਖਿਆ ਅੱਜ, ਆਹ ਦੇਖ ਤੇਲ ਬਣਾਇਆ, ਇਹਦੇ ਨਾਲ ਵਾਲ ਵੀ ਲੰਬੇ ਹੁੰਦੇ ਨੇ ਤੇ ਕਾਲੇ ਵੀ," ਭਾਨੋ ਨੇ ਖੁਸ਼ ਹੁੰਦਿਆਂ ਦੱਸਿਆ। "ਮੈਂ ਨੀ ਲਵਾਉਣਾ ਤੇਲ, ਜਿਵੇਂ ਦੇ ਹੈਗੇ ਨੇ ਠੀਕ ਨੇ ਮੇਰੇ ਤਾਂ।" "ਤੇਰੇ ਕੌਣ ਲਾਉਂਦੈ, ਇਹ ਤਾਂ ਮੈਂ ਆਵਦੇ ਲਾਊਂ। ਸਾਰੀ ਉਮਰ ਹੋ ਗਈ ਤਰਸਦੀ ਨੂੰ ਕਿ ਮੇਰੀ ਵੀ ਲੰਬੀ ਸਾਰੀ ਗੁੱਤ ਹੋਵੇ, ਪਰ ਰੀਝ ਮਨ ਵਿੱਚ ਈ ਰਹਿ ਗਈ। ਜਿਊਂਦੇ ਰਹਿਣ ਯੂ-ਟਿਊਬ ਵਾਲੇ, ਹੁਣ ਤਾਂ ਇਹ ਰੀਝ ਵੀ ਪੂਰੀ ਹੋਜੂ ਮੇਰੀ।" ਪੀੜ੍ਹੀ 'ਤੇ ਬੈਠ ਕੇ ਆਪਣੇ ਸਿਰ ਵਿੱਚ ਉਂਗਲਾਂ ਦੇ ਪੋਟਿਆਂ ਨਾਲ ਤੇਲ ਲਾਉਣ ਲੱਗ ਪਈ। ਉਸਨੂੰ ਖੁਸ਼ੀ ਭਰੀ ਬੇਚੈਨੀ ਹੋ ਰਹੀ ਸੀ। "ਇੱਕ ਵਾਰੀ ਆਥਣੇ ਜਿਹੇ ਲਾ ਲਊਂ," ਉਸਨੇ ਆਪਣੇ ਆਪ ਨੂੰ ਕਿਹਾ। ਦੂਜੇ ਦਿਨ ਸਵੇਰੇ ਉੱਠਣ ਸਾਰ ਭਾਨੋ ਨੇ ਆਪਣੀ ਗੁੱਤ ਨੂੰ ਹੱਥ ਲਾ ਕੇ ਦੇਖਿਆ। ਇੱਕ ਵਾਰੀ ਤਾਂ ਹੌਲ ਜਿਹਾ ਪੈ ਗਿਆ। ਗੁੱਤ ਤਾਂ ਓਨੀ ਕੁ ਸੀ, ਗਿੱਠ ਕੁ ਦੀ।
ਫੇਰ ਮਾੜਾ ਜਿਹਾ ਸਵਾਖਲਾ ਹੋਣ 'ਤੇ ਉਹ ਦੀਪੋ ਦੇ ਘਰ ਚਲੀ ਗਈ। ਉਸ ਦੇ ਵਾਲ ਦੇਖੇ, ਉਸ ਦੇ ਵੀ ਓਨੇ ਕੁ ਹੀ ਸਨ। ਘਰ ਕੰਮ-ਕਾਰ ਕਰਨ ਵਾਲੇ ਪਏ ਸਨ, ਇਸ ਲਈ ਉਹ ਜਲਦੀ ਘਰ ਵਾਪਿਸ ਆ ਗਈ, ਪਰ ਉਸ ਦਾ ਹੌਸਲਾ ਜਿਹਾ ਡਿੱਗ ਗਿਆ। ਅੱਜ ਜਦੋਂ ਉਹ ਭਾਨੇ ਕੋਲ ਪਾਣੀ ਲੈ ਕੇ ਆਈ ਤਾਂ ਉਸ ਦੀ ਚਾਲ ਕੁਝ ਮੱਠੀ ਸੀ। "ਅੱਜ ਜਮਦੂਤ ਦੀ ਚਾਲ ਨੂੰ ਕੀ ਹੋ ਗਿਆ?" ਭਾਨਾ ਹੱਸ ਕੇ ਕਹਿਣ ਲੱਗਿਆ। "ਮੈਨੂੰ ਜਮਦੂਤ ਕਿਹੈ?" "ਹੋਰ ਕੀ, ਬੱਸ ਸਿੰਗ ਈ ਨਹੀਂ ਹੈਗੇ, ਮੇਰੀ ਜਾਨ ਦੇ ਪਿੱਛੇ ਤਾਂ ਪਈ ਹੋਈ ਏਂ। ਤੇਰੇ ਭਲੇ ਲਈ ਕਰਦੀ ਆਂ ਜੋ ਕੁਝ ਕਰਦੀ ਆਂ।" "ਅੱਜ ਮੈਂ ਧੱਕਾ ਨਹੀਂ ਕਰਦੀ, ਅੱਜ ਆਪੇ ਈ ਪੀ ਲੈਣਾ ਅੱਧਾ-ਅੱਧਾ ਗਲਾਸ ਕਰਕੇ।" ਪਾਣੀ ਦਾ ਜੱਗ ਤੇ ਗਲਾਸ ਰੱਖ ਕੇ ਭਾਨੋ ਫਿਰ ਦੀਪੋ ਦੇ ਘਰ ਵੱਲ ਚਲੀ ਗਈ। "ਹੈਂ ਕੁੜੇ ਦੀਪੋ, ਉਹ ਤਾਂ ਕੰਜਰ ਕਹਿੰਦਾ ਤੀ ਰਾਤੋਂ-ਰਾਤ ਵਾਲ ਲੰਬੇ ਹੋ ਜਾਣਗੇ, ਇੰਨੇ ਲੰਬੇ-ਲੰਬੇ ਵਾਲਾਂ ਵਾਲੀ ਕੁੜੀ ਦੀ ਫੋਟੋ ਵੀ ਲਾ ਰੱਖੀ ਤੀ, ਇਹ ਤਾਂ ਕੁਝ ਵੀ ਨਹੀਂ ਫ਼ਰਕ ਪਿਆ। ਆਹ ਨਾਲ ਦੇ ਗੁਆਂਢੀਆਂ ਦੀ ਕੁੜੀ ਤਾਂ ਕਹਿੰਦੀ ਹੁੰਦੀ ਏ, ਅੱਧੀਆਂ ਤੋਂ ਵੱਧ ਗੱਲਾਂ ਗੱਪ ਹੁੰਦੀਆਂ ਨੇ ਇਹਨਾਂ ਦੀਆਂ।" ਦੀਪੋ ਨੇ ਕਿਹਾ। "ਫੇਰ ਹੁਣ? ਘਰ ਦੇ ਸਾਰੇ ਕੰਮ ਰਹਿ ਜਾਂਦੇ ਨੇ, ਖਾਣਾ ਪਕਾਉਣ ਤੋਂ ਬਿਨਾਂ ਕੁਝ ਨਹੀਂ ਬਣਦਾ। ਮੈਂ ਤਾਂ ਘਰਦਿਆਂ ਤੋਂ ਚੋਰੀਓਂ ਰੰਗ ਗੋਰਾ ਕਰਨ ਵਾਲੀਆਂ ਕਰੀਮਾਂ ਵੀ ਮੰਗਵਾ ਲਈਆਂ, ਪਰ ਭੋਰਾ ਫ਼ਰਕ ਨਹੀਂ ਪਿਆ। ਜਿਹੜੇ 500-700 ਜੋੜ-ਜੋੜ ਰੱਖਿਆ ਸੀ, ਸਾਰਾ ਖ਼ਰਾਬ ਕਰ ਲਿਆ। ਆਪਾਂ ਐਂ ਕਰਦੇ ਆਂ, ਜਿਹੜਾ ਸਮਾਨ ਆਪਣੇ ਘਰੇ ਹੁੰਦੈ, ਉਹਨੂੰ ਵਰਤ ਕੇ ਦੇਖ ਲੈਂਦੇ ਆਂ। ਮੈਂ ਤਾਂ ਐਵੇਂ ਬੋਲੀ ਹੋ ਕੇ ਪੈਸੇ ਖਰਚ ਬੈਠੀ। ਟਮਾਟਰ, ਆਲੂ, ਨਿੰਬੂ, ਦੁੱਧ, ਬੇਸਣ, ਆਪਣੇ ਘਰੇ ਹੁੰਦੈ ਇਹ ਸਭ। 11 ਕੁ ਵਜੇ ਸਾਡੇ ਘਰੇ ਆਜੀਂ, ਮੇਰੇ ਕੋਲ ਸਾਰਾ ਸਮਾਨ ਪਿਆ।" ਭਾਨੋ ਨੇ ਉਸ ਨੂੰ ਪੱਕਾ ਕੀਤਾ ਤੇ ਆਪਣੇ ਘਰ ਵਾਪਿਸ ਆ ਗਈ। 11 ਕੁ ਵਜੇ ਦੀਪੋ ਆ ਗਈ, ਦੋਵੇਂ ਰਸੋਈ ਵਿੱਚ ਚਲੀਆਂ ਗਈਆਂ। ਜਿਉਂ ਹੀ ਟਮਾਟਰ ਅੱਧਾ-ਅੱਧਾ ਲੈ ਕੇ ਮੂੰਹ 'ਤੇ ਘਸਾਉਣ ਲੱਗੀਆਂ, ਦੋਵਾਂ ਦੇ ਮੂੰਹ ਲਾਲ ਹੋ ਗਏ, ਜਲਣ ਹੋਣ ਲੱਗੀ। ਪਾਣੀ ਨੂੰ ਭੱਜੀਆਂ, ਮੂੰਹ ਧੋਤੇ, ਪਰ ਜਲਣ ਨਹੀਂ ਹਟੀ। ਟਮਾਟਰ ਨਾਲ ਇੰਨੀ ਜਲਣ! ਭਾਨੋ ਨੇ ਮੱਥੇ 'ਤੇ ਹੱਥ ਮਾਰਿਆ ਤੇ ਦੱਸਿਆ ਕਿ ਇਸੇ ਚਾਕੂ ਨਾਲ ਤਾਂ ਉਸ ਨੇ ਮਿਰਚਾਂ ਕੱਟੀਆਂ ਸਨ, ਜਿਹੜੇ ਨਾਲ ਟਮਾਟਰ ਕੱਟਿਆ। ਦੋਵਾਂ ਦੀਆਂ ਅੱਖਾਂ ਲਾਲ ਹੋ ਗਈਆਂ। ਦੀਪੋ ਭਾਨੋ ਨੂੰ ਗਾਲ੍ਹਾਂ ਕੱਢੇ, "ਤੂੰ ਅੰਨ੍ਹੀ ਤੀ, ਮਿਰਚਾਂ ਵਾਲਾ ਚਾਕੂ ਧੋ ਕੇ ਨਹੀਂ ਰੱਖਿਆ?" "ਚੁੱਪ ਕਰ, ਹੌਲੀ ਬੋਲ।" ਭਾਨੋ ਨੇ ਕਚੀਚੀ ਜਿਹੀ ਵੱਟਿਆਂ ਆਖਿਆ। "ਬੂ ਨੀ ਤੇਰਾ ਤਾਂ ਮੂੰਹ ਲਾਲ ਹੋਇਆ ਪਿਆ।" ਦੀਪੋ ਨੇ ਕਿਹਾ। "ਤੇਰਾ ਵੀ ਤਾਂ। ਕੁੜੇ ਇਹ ਕੀ ਕਰ ਲਿਆ ਆਪਾਂ, ਮੈਨੂੰ ਤਾਂ ਘਰੋਂ ਵੀ ਗਾਲ੍ਹਾਂ ਪੈਣਗੀਆਂ।" "ਆਹ ਲਾ ਲੈ, ਠੀਕ ਹੋਜੂ।" ਭਾਨੋ ਨੇ ਦੁੱਧ ਤੋਂ ਮਲਾਈ ਲਾਹ ਕੇ ਫੜਾਉਂਦਿਆਂ ਕਿਹਾ। ਥੋੜ੍ਹੀ ਦੇਰ ਬਾਅਦ ਜਲਣ ਤਾਂ ਘਟ ਗਈ, ਪਰ ਜਿੱਥੇ-ਜਿੱਥੇ ਟਮਾਟਰ ਰਗੜਿਆ ਸੀ, ਉੱਥੋਂ ਲਾਲੀ ਨਹੀਂ ਗਈ। "ਅੱਜ ਆਪਾਂ ਨੂੰ ਵੀ ਸਕੂਟਰੀ ਚਲਾਉਣ ਵਾਲੀਆਂ ਕੁੜੀਆਂ ਵਾਂਗ ਮੂੰਹ ਵਲ੍ਹੇਟਣੇ ਪੈਣਗੇ। ਮੈਂ ਤਾਂ ਭੈਣੇ ਜਾਂਦੀ ਆਂ ਘਰੇ।" ਭਾਨੋ ਵੀ ਮੂੰਹ 'ਤੇ ਪੱਲਾ ਜਿਹਾ ਲੈ ਕੇ ਮੰਜੇ 'ਤੇ ਬੈਠ ਗਈ। ਸੋਚਣ ਲੱਗੀ, ਮੈਂ ਤੇ ਦੀਪੋ ਸੱਚੀਂ ਕਮਲੀਆਂ ਹੋ ਜਾਂਦੀਆਂ ਕਦੇ-ਕਦੇ, ਬੈਠੀਆਂ-ਬਿਠਾਈਆਂ ਨੇ ਕੀ ਪੰਗਾ ਛੇੜ ਲਿਆ। ਇਹ ਨਹੀਂ ਪਤਾ ਹੁਣ ਡਾਕਟਰ ਤੋਂ ਦਵਾਈ ਲੈ ਕੇ ਠੀਕ ਹੋਵੇ। ਬਾਹਰੋਂ ਭਾਨੇ ਦੀ ਆਵਾਜ਼ ਆਈ, ਨਾਲ ਹੀ ਦੀਪੋ ਦੇ ਘਰ ਵਾਲਾ ਸੀ। ਭਾਨੋ ਨੇ ਪਿੱਠ ਕਰ ਲਈ ਉੱਧਰ ਨੂੰ।
ਭਾਨਿਆ, ਸਾਡੇ ਆਲੇ ਚੰਦ 'ਤੇ ਤਾਂ ਦਾਗ਼ ਪੈ ਗਿਆ ਅੱਜ।" ਭਾਨੇ ਨੂੰ ਤਾਂ ਸਮਝ ਨਾ ਲੱਗੀ, ਪਰ ਭਾਨੋ ਦਾ ਮੱਥਾ ਠਣਕਿਆ ਕਿ ਦੀਪੋ ਨੇ ਦੱਸ ਦਿੱਤਾ ਹੋਊ। "ਸੱਚ ਭਾਨੋ, ਗੁੱਡੀ ਤੇ ਪ੍ਰਾਹੁਣਾ ਆਉਣ ਵਾਲੇ ਨੇ, ਫ਼ੋਨ ਆਇਆ ਤੀ।" ਭਾਨੇ ਨੇ ਜੁੱਤੀ ਝਾੜਦਿਆਂ ਕਿਹਾ। ਭਾਨੋ ਤਾਂ ਉੱਠ ਕੇ ਫਟਾਫਟ ਅੰਦਰ ਚਲੀ ਗਈ। ਜਿਹੜੀ ਧੀ ਦੇ ਆਉਣ 'ਤੇ ਉਸਦਾ ਚਾਅ ਨਹੀਂ ਸੀ ਚੁੱਕਿਆ ਜਾਂਦਾ, ਉਸਦੇ ਮੂੰਹੋਂ ਨਿਕਲਿਆ, "ਲੈ ਅੱਜ ਈ ਆਉਣਾ ਤੀ ਗੁੱਡੀ ਨੇ ਵੀ, ਜਮਾਈ ਕੀ ਕਹੂ? ਇਹ ਤਾਂ ਦੱਸ ਦੇਣਗੇ ਸਾਰਾ ਕੁਝ।" ਦੀਪੋ ਦੇ ਵੀ ਕੁਝ ਨਹੀਂ ਪਚਦਾ। ਉਹ ਸੋਚ ਹੀ ਰਹੀ ਸੀ ਕਿ ਮੋਟਰਸਾਈਕਲ ਵਿਹੜੇ ਆ ਵੜਿਆ। ਭਾਨੋ ਨੂੰ ਸਮਝ ਨਾ ਲੱਗੇ ਕਿ ਉਹ ਕੀ ਕਰੇ। ਫੇਰ ਉਸਨੇ ਮੱਥੇ ਤੱਕ ਮਲਮਲ ਦਾ ਦੁਪੱਟਾ ਲੈ ਕੇ ਨੱਕ-ਮੂੰਹ ਢੱਕ ਕੇ ਬਾਹਰ ਆ ਕੇ ਧੀ-ਜਵਾਈ ਨੂੰ ਮਿਲੀ। "ਮਾਂ, ਕੀ ਹੋਇਆ, ਮੂੰਹ ਢਕਿਆ?" ਗੁੱਡੀ ਨੇ ਪੁੱਛਿਆ। "ਜਾੜ੍ਹ ਦੁਖਦੀ ਏ ਪੁੱਤ," ਭਾਨੋ ਨੇ ਕਿਹਾ। ਭਾਨਾ ਤੇ ਧਰਮਾ ਦੋਵੇਂ ਤਾੜੀ ਮਾਰ ਕੇ ਹੱਸ ਪਏ। "ਹੁਣ ਇਹ ਕੰਜਰ ਨੀ ਧਰੀ-ਢਕੀ ਛੱਡਦੇ, ਐਂ ਨੀ ਸੋਚਦੇ ਕਿ ਜਮਾਈ ਭਾਈ ਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ।" ਭਾਨੋ ਬੁੜਬੁੜਾਈ। ਉਸਦੇ ਮੂੰਹੋਂ ਦੋਵਾਂ ਨੂੰ ਗਾਲ੍ਹ ਨਿਕਲੀ। "ਤੁਸੀਂ ਪੁੱਤ ਕਿਵੇਂ ਆਏ, ਬਿਨਾਂ ਖ਼ਬਰ ਕੀਤੇ ਈ?" ਭਾਨੋ ਨੇ ਗੁੱਡੀ ਨੂੰ ਪੁੱਛਿਆ। "ਮੇਰੀ ਗਰਦਨ ਤੇ ਬਾਂਹ ਵਿੱਚ ਦਰਦ ਹੁੰਦਾ ਸੀ, ਦਵਾਈ ਲੈਣ ਆਏ ਸੀ ਸ਼ਹਿਰ। ਸੋਚਿਆ ਕਿਹੜਾ ਰੋਜ਼-ਰੋਜ਼ ਘਰੋਂ ਨਿਕਲਿਆ ਜਾਂਦਾ, ਮਿਲ ਚੱਲਦੇ ਆਂ।" "ਕਿਉਂ ਹੁੰਦੇ ਦਰਦ?" "ਮੈਨੂੰ ਸਰਵਾਈਕਲ ਐ ਮਾਂ, ਤੈਨੂੰ ਪਤਾ ਤਾਂ ਹੈ।" ਭਾਨੋ ਚਾਹ ਬਣਾਉਣ ਲੱਗੀ। ਬਾਹਰੋਂ ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਭਾਨੋ ਸ਼ਰਮ ਨਾਲ ਮਰੀ ਜਾ ਰਹੀ ਸੀ। ਉਸਨੂੰ ਦੀਪੋ 'ਤੇ ਗੁੱਸਾ ਆ ਰਿਹਾ ਸੀ। ਦੀਪੋ ਨੂੰ ਸਬਕ ਸਿਖਾਉਣ ਦੀ ਸਕੀਮ ਸੁੱਝੀ। ਉਸਨੇ ਗੁੱਡੀ ਨੂੰ ਕਿਹਾ, "ਤੇਰੀ ਮਾਸੀ ਨੂੰ ਹਾਕ ਮਾਰ ਲੈ, ਕੱਲੀ ਏ ਘਰੇ, ਉਹ ਵੀ ਪੀ ਲਊ ਚਾਹ। ਕਾਕੇ ਨੂੰ ਵੀ ਆਖ ਅੰਦਰ ਬੈਠਕ ਵਿੱਚ ਬੈਠ ਜਾਣਗੇ।" ਗੁੱਡੀ ਥੋੜ੍ਹੀ ਦੇਰ ਬਾਅਦ ਵਾਪਿਸ ਆਈ। ਉਸਨੇ ਬਾਹਰੋਂ ਹੀ ਆਵਾਜ਼ ਮਾਰੀ, "ਮਾਸੀ ਤਾਂ ਮੂੰਹ ਸਿਰ ਲਪੇਟ ਕੇ ਸਫ਼ਾਈਆਂ ਕਰਨ ਲੱਗੀ ਹੋਈ ਏ।" "ਤੈਨੂੰ ਦੇਖ ਕੇ ਲੱਗ ਗਈ ਹੋਣੀ ਏ," ਧਰਮੇ ਨੇ ਆਖਿਆ। ਸਾਰੇ ਫੇਰ ਹੱਸ ਪਏ। ਅੰਦਰ ਭਾਨੋ ਕਚੀਚੀਆਂ ਵੱਟੀ ਜਾਵੇ। ਗੁੱਡੀ ਨੇ ਮਾਂ ਨੂੰ ਆਖਿਆ, "ਬਾਹਰ ਨਿੰਮ ਹੇਠ ਬੈਠ ਕੇ ਹੀ ਚਾਹ ਪੀਣਗੇ ਸਾਰੇ।" ਮੰਜੀਆਂ ਵਿਚਕਾਰ ਛੋਟਾ ਮੇਜ਼ ਰੱਖਿਆ। ਕੌਲੀਆਂ ਵਿੱਚ ਪੰਜੀਰੀ ਪਾ ਕੇ ਨਾਲ ਚਾਹ ਵਾਲੀ ਟਰੇਅ ਗੁੱਡੀ ਨੂੰ ਫੜਾਉਂਦਿਆਂ ਆਖਿਆ, "ਜਾ ਪੁੱਤ, ਤੂੰ ਹੀ ਫੜਾ ਆ ਚਾਹ।" ਗੁੱਡੀ ਚਾਹ ਫੜਾਉਣ ਗਈ ਤਾਂ ਧਰਮਾ ਆਖਣ ਲੱਗਿਆ। "ਤੇਰੀ ਮਾਂ ਨੂੰ ਵੀ ਬੁਲਾ ਲੈ, ਉਹ ਵੀ ਇੱਥੇ ਹੀ ਆ ਕੇ ਪੀ ਲਊ।" "ਮਾਂ ਦੀ ਜਾੜ੍ਹ ਦੁਖਦੀ ਏ।" "ਭਾਨ ਕੁਰੇ, ਆ ਜਾ ਬਾਹਰ, ਆਪਣੀ ਗੁੱਡੀ ਵੀ ਤੁਹਾਡੀ ਯੂ-ਟਿਊਬ ਨੇ ਈ ਬਿਮਾਰ ਕੀਤੀ ਏ," ਭਾਨੇ ਨੇ ਆਵਾਜ਼ ਮਾਰਦਿਆਂ ਆਖਿਆ। ਭਾਨੋ ਬਾਹਰ ਆ ਗਈ। ਜਵਾਈ ਨੇ ਦੱਸਿਆ। "ਯੂ-ਟਿਊਬ 'ਤੇ ਦੇਖ ਕੇ ਸਰਵਾਈਕਲ ਦੀ ਐਕਸਰਸਾਈਜ਼ ਕਰਨ ਲੱਗੀ, ਛੇਤੀ ਠੀਕ ਹੋਣ ਲਈ। ਵੱਧ ਜ਼ੋਰ ਲਾ ਬੈਠੀ, ਦਰਦ ਵਧ ਗਿਆ। ਡਾਕਟਰ ਨੇ ਸਾਰੇ ਟੈਸਟ ਤੇ ਐਕਸਰੇ ਕਰਵਾਇਆ, ਕਹਿੰਦਾ ਨਾੜਾਂ 'ਤੇ ਵੱਧ ਦਾਬ ਪਈ ਹੋਈ ਏ। ਹੋਰ ਹੁਣ 4000 ਲਾ ਕੇ ਆਏ ਆਂ।" ਗੁੱਡੀ ਨੇ ਢਿੱਲਾ ਜਿਹਾ ਮੂੰਹ ਬਣਾ ਕੇ ਆਖਿਆ। "ਤੇਰੀ ਮਾਂ ਤੇ ਮਾਸੀ ਵੀ ਡਾਕਟਰਨੀਆਂ ਬਣੀਆਂ ਫਿਰਦੀਆਂ ਨੇ। ਭਾਨੋ, ਆਵਦੀ ਲੰਬੀ ਗੁੱਤ ਤੇ ਗੋਰਾ ਰੰਗ ਵੀ ਦਿਖਾ ਦੇ ਗੁੱਡੀ ਨੂੰ।" ਉਹ ਫੇਰ ਹੱਸ ਪਏ। "ਭਾਨਿਆ, ਤੈਨੂੰ ਯਾਦ ਏ, ਇਹ ਸਾਰੀ ਉਮਰ ਆਵਦੇ ਕਣਕ ਵੰਨੇ ਰੰਗ ਕਰਕੇ ਇੱਕੋ ਬੋਲੀ 'ਤੇ ਨੱਚਦੀਆਂ ਸੀ ਗਿੱਧੇ ਵਿੱਚ।"
ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਪਰ ਹੁਣ ਪਤਾ ਨੀ ਕਿਉਂ ਅਕਲ ਦੇ ਪਿੱਛੇ ਕਰਤਾ।" ਧਰਮਾ ਬੋਲਿਆ। "ਬੱਸ ਕਰੋ ਜੀ, ਹੁਣ ਮਾਂ ਨੂੰ ਹੋਰ ਤੰਗ ਨਾ ਕਰੋ।" ਜਵਾਈ ਨੇ ਭਾਨੋ ਦਾ ਪੱਖ ਲੈਂਦਿਆਂ ਆਖਿਆ। "ਕੋਈ ਨਾ ਪੁੱਤ, ਕਰ ਲੈਣ ਦੇ ਟਿੱਚਰਾਂ ਇਹਨਾਂ ਨੂੰ।" ਭਾਨੋ ਨੇ ਹਾਰ ਮੰਨਦਿਆਂ ਆਖਿਆ। ਪਰ ਇੱਕ ਗੱਲ ਐ, ਭਾਨੋ ਤੇ ਦੀਪੋ ਨੂੰ ਟੈਮ ਦਾ ਨੀ ਕਦੇ ਪਤਾ ਲੱਗਿਆ। ਜਿਹੜੇ ਕੰਮ ਬਿਨਾਂ ਸਰਦਾ ਨੀ ਤੀ, ਉਹੀ ਕਰਿਆ ਇਹਨਾਂ ਨੇ, 15 ਦਿਨ ਹੋ ਗਏ। ਪਰਸੋਂ ਮੇਰੀ ਸਹੇਲੀ ਦਾ ਫ਼ੋਨ ਆਇਆ ਸੀ, ਕਹਿੰਦੀ ਉਹਦੀ ਸੱਸ ਨੇ ਯੂ-ਟਿਊਬ 'ਤੇ ਸਬਜ਼ੀ ਬਣਾਉਂਦੇ ਦੇਖ ਲਿਆ ਕਿਸੇ ਨੂੰ। ਮੇਰੀ ਸਹੇਲੀ ਨੇ ਉਵੇਂ ਸਬਜ਼ੀ ਬਣਾਈ ਜਿਵੇਂ ਆਪਾਂ ਆਮ ਬਣਾਉਂਦੇ ਆਂ। ਸੱਸ ਕਹੇ, ਤੂੰ ਸਬਜ਼ੀ ਯੂ-ਟਿਊਬ ਵਾਲਿਆਂ ਵਾਂਗ ਕਿਉਂ ਨੀ ਬਣਾਈ? ਅਖੇ ਮੈਂ ਨੀ ਰੋਟੀ ਖਾਣੀ। ਘਰ ਵਾਲਾ ਕਹੇ, ਜਿਵੇਂ ਮੇਰੀ ਮਾਂ ਆਖਦੀ ਏ, ਉਵੇਂ ਕਰ, ਮੇਰੀ ਮਾਂ ਦਾ ਕਿਹਾ ਪੱਥਰ 'ਤੇ ਲਕੀਰ ਐ। ਉਹਨਾਂ ਦੇ ਘਰੇ ਪੂਰਾ ਕਲੇਸ਼ ਪਿਆ। ਇਹ ਤਾਂ ਮਾੜੀ ਗੱਲ ਐ, ਐਂ ਤਾਂ ਨੂੰਹ-ਧੀ ਨੂੰ ਤੰਗ-ਪਰੇਸ਼ਾਨ ਕਰਨ ਵਾਲੀ ਗੱਲ ਹੋਈ।" ਧਰਮਾ ਬੋਲਿਆ। "ਮੈਨੂੰ ਲੱਗਦੈ ਅੱਧੀ ਦੁਨੀਆਂ ਆਵਦਾ ਟੈਮ ਖ਼ਰਾਬ ਕਰਦੀ ਐ, ਕਮਲੇ ਹੋਏ ਪਏ ਐ ਲੋਕ, ਆਵਦਾ ਦਿਮਾਗ ਨੀ ਵਰਤਦੇ।" ਭਾਨੇ ਦਾ ਜਵਾਈ ਬੋਲਿਆ। "ਗੱਲ ਸੱਚੀ ਏ ਭਾਈ, ਅਸੀਂ ਤਾਂ ਸੱਚੀਂ ਕਮਲੀਆਂ ਹੋ ਗਈਆਂ।" ਦੀਪੋ ਵਿਹੜੇ ਵੜਦਿਆਂ ਬੋਲੀ।